ਮਜੀਠੀਏ ਦੀ ਗਲਤ ਵੀਡੀਓ, ਕਿਹਦੇ ਕੋਲ ਨੇ ਮਜੀਠੀਏ ਦੀਆਂ ਪ੍ਰਾਈਵੇਟ ਵੀਡੀਓ, ਹੋਇਆ ਵੱਡਾ ਖੁਲਾਸਾ। ਕੀ ਹੈ ਪੂਰਾ ਮਾਜਰਾ? ਬਿਕਰਮ ਮਜੀਠੀਆ ਦੇ ਮਾਮਲੇ ਵਿੱਚ ਇੱਕ ਨਵਾਂ ਮੋੜ ਸਾਹਮਣੇ ਆਇਆ ਹੈ। ਵੱਡੇ ਤੇ ਅਹਿਮ ਖੁਲਾਸੇ ਹੋਏ ਨੇ। ਮਾਮਲਾ ਪ੍ਰਾਈਵੇਟ ਵੀਡੀਓ ਦਾ ਹੈ। ਇਹ ਪ੍ਰਾਈਵੇਟ ਵੀਡੀਓ ਕਿਹਨੇ ਬਣਾਈਆਂ ਨੇ, ਕਿਹਦੇ ਕੋਲ ਨੇ, ਕੌਣ ਇਹਨਾਂ ਨੂੰ ਦੇਖਦਾ ਰਿਹਾ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਟੱਲੀ ਵਾਲਾ ਬਟਨ ਯਾਨੀ ਕਿ ਬੈਲ ਆਈਕਨ ਨਹੀਂ ਦੱਬਿਆ, ਉਹ ਵੀ ਦੱਬ ਲੈਣਾ, ਤਾਂ ਜੋ ਤੁਹਾਡੇ ਤੱਕ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਸਮੇਂ ਸਿਰ ਅੱਪੜਦੇ ਰਹਿਣ। ਬਿਕਰਮ ਮਜੀਠੀਆ ਲਗਭਗ 7 ਮਹੀਨਿਆਂ ਦੇ ਇੱਕ ਲੰਬੇ ਅਰਸੇ ਤੋਂ ਬਾਅਦ ਜੇਲ੍ਹ ਚੋਂ ਬਾਹਰ ਆਏ ਨੇ। ਮਾਮਲਾ ਉਹਨਾਂ ਤੇ ਬਹੁਤ ਵੱਡਾ ਹੈ, 500-700 ਕਰੋੜ ਰੁਪਏ ਦਾ ਕਿਹਾ ਜਾਂਦਾ ਹੈ ਕਿ ਮਾਮਲਾ ਹੈ ਜਿਹੜਾ ਉਹਨਾਂ ਦੇ ਖਿਲਾਫ ਚੱਲ ਰਿਹਾ ਡੀਏ ਦਾ, ਆਮਦਨ ਤੋਂ ਵੱਧ ਜਿਹੜੀ ਹੈ ਜਾਇਦਾਦ ਬਣਾਉਣ ਦਾ। ਉਸੇ ਮਾਮਲੇ ਦੇ ਵਿੱਚੋਂ ਹੁਣ ਉਹ ਬਾਹਰ ਆਏ ਤੇ ਉਹਨਾਂ ਦੇ ਬਾਰੇ ਕਈ ਗੱਲਾਂ ਜਿਹੜੀਆਂ ਨੇ ਉਹ ਮਾਰਕੀਟ ਦੇ ਵਿੱਚ ਘੁੰਮ ਰਹੀਆਂ ਨੇ। ਇੱਕ ਇਹ ਕਿ ਜੇਲ੍ਹ ਦੇ ਅੰਦਰ ਉਹਨਾਂ ਦੇ ਨਾਲ ਉਹਨਾਂ ਦੇ ਮਨੁੱਖੀ ਅਧਿਕਾਰਾਂ ਦਾ ਘਾਣ ਕੀਤਾ ਗਿਆ, ਖਾਸ ਕਰਕੇ ਉਹਨਾਂ ਦੀਆਂ ਨਿੱਜੀ ਵੀਡੀਓ ਬਣਾਉਣ ਦੀ ਜਿਹੜੀ ਚਰਚਾ ਉਹ ਬੀਤੀ ਕੱਲ੍ਹ ਤੋਂ ਤੂਲ ਫੜਦੀ ਹੋਈ ਨਜ਼ਰ ਆ ਰਹੀ ਹੈ। ਤੂਲ ਵੀ ਕਿਸੇ ਹੋਰ ਨੇ ਨਹੀਂ ਫੜਾਈ, ਖੁਦ ਬਿਕਰਮ ਮਜੀਠੀਆ ਸਾਹਮਣੇ ਆਏ ਨੇ। ਬਿਕਰਮ ਮਜੀਠੀਆ ਨੇ ਅਦਾਲਤ ਦੇ ਵਿੱਚ ਵੱਡਾ ਬਿਆਨ ਦਿੱਤਾ ਹੈ ਤੇ ਹਲਫੀਆ ਬਿਆਨ ਦਿੱਤਾ ਹੈ ਕਿ ਜੇਲ੍ਹ ਦੇ ਅੰਦਰ ਉਹਨਾਂ ਦੇ ਮਨੁੱਖੀ ਅਧਿਕਾਰਾਂ ਦਾ ਘਾਣ ਹੋਇਆ ਤੇ ਉਹਨਾਂ ਦੀਆਂ ਨਿੱਜੀ ਵੀਡੀਓ ਬਣਾਈਆਂ ਗਈਆਂ। ਉਹਨਾਂ ਦਾ ਦਾਅਵਾ ਇਹ ਹੈ ਕਿ ਜਦੋਂ ਉਹ ਬਾਥਰੂਮ ਜਾਂਦੇ ਸੀ, ਉਹਨਾਂ ਦੇ ਬਾਥਰੂਮ ਦੀਆਂ ਆਉਣ ਜਾਣ ਦੀਆਂ, ਈਵਨ ਕਿ ਇੱਕ ਕੈਮਰਾ ਜਿਹੜਾ ਬਾਥਰੂਮ ਤੇ ਲਾਇਆ ਗਿਆ ਸੀ। ਤੇ ਉਹਨਾਂ ਦਾ ਇਹ ਵੀ ਦਾਅਵਾ ਹੈ ਕਿ ਕੁਝ ਅਫਸਰ ਤੇ ਵੱਡੇ ਅਫਸਰ ਤੇ ਕੁਝ ਸਿਆਸੀ ਆਗੂ ਉਹਨਾਂ ਦੀਆਂ ਵੀਡੀਓ ਵੇਖਦੇ ਸੀ। ਇਹ ਜਿਹੜਾ ਹੈ ਇਲਜ਼ਾਮ ਜਿਹੜੇ ਆ ਉਹਨਾਂ ਨੇ ਲਾਏ ਨੇ ਤੇ ਉਹਨਾਂ ਨੇ ਕਿਹਾ ਕਿ ਪੁਲਿਸ ਹੈੱਡਕੁਆਟਰ ਦੇ ਚੌਥੇ ਫਲੋਰ ਦੇ ਉੱਤੇ ਬੈਠ ਕੇ ਦੇਖੀਆਂ ਜਾਂਦੀਆਂ ਸੀਗੀਆਂ। ਹੁਣ ਚੌਥੇ ਫਲੋਰ ਤੇ ਕੌਣ ਦੇਖਦਾ ਸੀ, ਕੌਣ ਨਹੀਂ, ਇਹਦੇ ਵਿੱਚ ਹੁਣ ਜੇਲ੍ਹ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਤੇ ਸਿਆਸੀ ਤੰਤਰ ਜਿਹੜਾ ਉਹ ਘੇਰੇ ਦੇ ਵਿੱਚ ਆ ਗਿਆ ਹੈ। ਕੀ ਇਹ ਗੱਠਜੋੜ ਜਿਹੜਾ ਉਹ ਕਿਸੇ ਦੀ ਨਿੱਜਤਾ ਨੂੰ, ਕਿਸੇ ਦੇ ਮਨੁੱਖੀ ਅਧਿਕਾਰਾਂ ਨੂੰ ਵੀ ਨਹੀਂ ਬਖਸ਼ਦਾ? ਇਹ ਇੱਕ ਵੱਡਾ ਸਵਾਲ ਜਿਹੜਾ ਉਹ ਖੜਾ ਹੋ ਚੁੱਕਿਆ ਹੈ। ਬਿਕਰਮ ਮਜੀਠੀਆ ਦੇ ਵੱਡੇ ਤੇ ਅਹਿਮ ਇਲਜ਼ਾਮ ਨੇ, ਉਹਨਾਂ ਇਲਜ਼ਾਮਾਂ ਤੇ ਗੱਲ ਕਰਦੇ ਹਾਂ। ਦਰਅਸਲ ਕੱਲ ਸਾਬਕਾ ਮੰਤਰੀ ਬਿਕਰਮ ਮਜੀਠੀਆ ਨੇ ਜੇਲ੍ਹ ਚੋਂ ਰਿਹਾ ਹੋਣ ਮਗਰੋਂ ਮੋਹਾਲੀ ਦੇ ਵਧੀਕ ਜ਼ਿਲ੍ਹਾ ਅਤੇ ਸੈਸ਼ਨ ਜੱਜ ਹਰਦੀਪ ਸਿੰਘ ਦੀ ਅਦਾਲਤ 'ਚ ਆਪਣੀ ਪੇਸ਼ੀ ਭੁਗਤੀ। ਇਸ ਮਾਮਲੇ ਦੀ ਹੁਣ ਸੁਣਵਾਈ ਜਿਹੜੀ ਆ 7 ਮਾਰਚ ਨੂੰ ਰੱਖੀ ਗਈ ਹੈ। ਮਜੀਠੀਆ ਨੇ ਅਦਾਲਤ ਦੇ ਵਿੱਚ ਇੱਕ ਹਲਫੀਆ ਬਿਆਨ ਦਾਇਰ ਕਰਦਿਆਂ ਇਲਜ਼ਾਮ ਲਗਾਇਆ ਕਿ ਜੇਲ੍ਹ ਵਿੱਚ ਉਹਨਾਂ ਦੀ ਨਿੱਜਤਾ ਦੀ ਉਲੰਘਣਾ ਕਰਕੇ ਮਨੁੱਖੀ ਅਧਿਕਾਰਾਂ ਦਾ ਘਾਣ ਕੀਤਾ ਗਿਆ। ਉਹਨਾਂ ਹਵਾਲਾ ਦਿੱਤਾ ਕਿ 5 ਜਨਵਰੀ ਨੂੰ ਫਤਿਹਗੜ੍ਹ ਸਾਹਿਬ ਦੇ ਮੁੱਖ ਜੁਡੀਸ਼ੀਅਲ ਮੈਜਿਸਟ੍ਰੇਟ CJM ਨੇ ਜੇਲ੍ਹ ਦਾ ਦੌਰਾ ਕਰਕੇ ਖੁਦ ਇਹਨਾਂ ਉਲੰਘਣਾਵਾਂ ਦਾ ਜ਼ਿਕਰ ਕੀਤਾ। ਅਦਾਲਤ ਨੇ ਮਜੀਠੀਆ ਦੀ ਮੰਗ ਤੇ ਉਹਨਾਂ ਦੀ ਨੂੰ CJM ਦੀ ਰਿਪੋਰਟ ਦੀ ਕਾਪੀ ਸੌਂਪੀ। ਇਸ ਸੰਬੰਧੀ ਪੁਲਿਸ ਤੇ ਜੇਲ੍ਹ ਅਧਿਕਾਰੀਆਂ ਨੇ ਆਪਣਾ ਜਵਾਬ ਵੀ ਦਾਇਰ ਕੀਤਾ। ਅਦਾਲਤ ਤੋਂ ਬਾਹਰ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਮਜੀਠੀਆ ਨੇ ਕਿਹਾ ਕਿ ਉਹਨਾਂ ਨੂੰ ਸਿਰਫ ਇਸੇ ਕਰਕੇ ਜੇਲ੍ਹ ਭੇਜਿਆ ਗਿਆ ਕਿ ਉਹ ਮੁੱਖ ਮੰਤਰੀ ਦੇ ਖਿਲਾਫ ਤੇ ਸਰਕਾਰ ਦੇ ਵਿਰੁੱਧ ਬੋਲਦੇ ਨੇ ਤੇ ਉਹ ਨਾ ਬੋਲਣ। ਉਹਨਾਂ ਕਿਹਾ ਕਿ ਉਹ ਅੱਜ ਵੀ ਨਹੀਂ ਹਟੇ, ਕੱਲ੍ਹ ਨੂੰ ਵੀ ਨਹੀਂ ਹਟਣਗੇ। ਉਹਨਾਂ ਅੱਗੇ ਕਿਹਾ ਕਿ ਸੁਰੱਖਿਆ ਦੇ ਨਾਂ ਤੇ 32 ਕੈਮਰੇ ਲਗਾਏ ਗਏ, ਜਿਨ੍ਹਾਂ ਚੋਂ ਇੱਕ ਦਾ ਮੂੰਹ ਬਾਥਰੂਮ ਵੱਲ ਸੀ। ਉਹਨਾਂ ਮੰਗ ਕੀਤੀ ਕਿ CCTV footage ਨੂੰ ਸੁਰੱਖਿਅਤ ਰੱਖਿਆ ਜਾਵੇ ਅਤੇ ਜ਼ਿੰਮੇਵਾਰ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਹੋਵੇ। ਉਹਨਾਂ ਕਿਹਾ ਕਿ ਸੁਪਰੀਮ ਕੋਰਟ ਦੇ ਨਿਰਦੇਸ਼ਾਂ ਤਹਿਤ ਪੰਜਾਬ ਦੇ ਵਿੱਚ ਪੱਕਾ DGP ਵੀ ਲਾਇਆ ਜਾਵੇ। ਖੈਰ, ਇਹ ਸਿਆਸੀ ਗੱਲ ਹੈ, ਪਰ ਇਹ ਵੱਡਾ ਮਸਲਾ ਹੈ ਕਿ ਸਰਕਾਰ ਸੁਰੱਖਿਆ ਦੇ ਨਾਂ ਤੇ ਕੀ ਕਿਸੇ ਦੀ ਨਿੱਜਤਾ ਦੇ ਨਾਲ ਖੇਡ ਸਕਦੀ ਹੈ, ਕੀ ਉਹਦੇ ਮਨੁੱਖੀ ਅਧਿਕਾਰਾਂ ਦਾ ਉਲੰਘਣ ਕਰ ਸਕਦੀ ਹੈ? ਜੇ ਮੇਰੇ ਤੋਂ ਪੁੱਛੋ ਤਾਂ ਬਿਲਕੁਲ ਨਹੀਂ ਹੋਣਾ ਚਾਹੀਦਾ। ਜਦੋਂ ਵਿਅਕਤੀ ਅਦਾਲਤ ਦੀ ਹਿਰਾਸਤੀ ਤਹਿਵੀਲ 'ਚ ਹੋਵੇ, ਅਦਾਲਤੀ ਤਹਿਵੀਲ 'ਚ ਹੋਵੇ, ਯਾਨੀ ਕਿ ਜੁਡੀਸ਼ੀਅਲ ਕਸਟਡੀ ਦੇ ਵਿੱਚ ਹੋਵੇ, ਤਾਂ ਉਸ ਸਮੇਂ ਉਹਦੇ ਨਾਲ ਇਸ ਤਰ੍ਹਾਂ ਦਾ ਵਾਕਿਆ ਹੋ ਜਾਣਾ, ਕਿਉਂਕਿ ਜਦੋਂ ਅਦਾਲਤ ਕਿਸੇ ਨੂੰ ਨਿਆਇਕ ਹਿਰਾਸਤ 'ਚ ਭੇਜਦੀ ਹੈ ਤਾਂ ਇਹਦਾ ਮਤਲਬ ਹੁੰਦਾ ਹੈ ਕਿ ਉਹ ਅਦਾਲਤ ਦੀ ਹਿਰਾਸਤ ਦੇ ਅੰਦਰ ਹੈ। ਬੇਸ਼ੱਕ ਉਹ ਜੇਲ੍ਹ ਦੇ ਵਿੱਚ ਹੋਵੇ, ਪਰ ਉਹ ਨਿਆਇਕ ਹਿਰਾਸਤ 'ਚ ਹੁੰਦਾ ਹੈ। ਅਦਾਲਤ ਉਹਨੂੰ ਆਪਣੇ ਕੋਲ ਰੱਖਦੀ ਹੈ, ਅਦਾਲਤ ਦੀ ਹੀ ਜ਼ਿੰਮੇਵਾਰੀ ਹੈ। ਤੇ ਪਰ ਇੱਥੇ ਕੁਝ ਹੋਰ ਆ। ਹੁਣ ਕੀ ਕਰੀਏ ਕਿ ਤੰਤਰ ਹੀ ਇੰਨਾ ਗੜ ਸੜ ਗਿਆ ਕਿ ਇਸ ਮਾਮਲੇ ਵਿੱਚ ਕਿਸੇ ਨੂੰ ਕੁਝ ਨਹੀਂ ਕਿਹਾ ਜਾ ਸਕਦਾ। ਇਨਕਲਾਬੀਆਂ ਤੋਂ, ਕਥਿਤ ਇਨਕਲਾਬੀਆਂ ਤੋਂ ਆਸ ਸੀ ਕਿ ਉਹ ਇਹਨਾਂ ਚੀਜ਼ਾਂ ਦਾ ਸੁਧਾਰ ਕਰਨਗੇ, ਇਹਨਾਂ ਚੀਜ਼ਾਂ ਦਾ ਸੁਧਾਰ ਕਰਨਗੇ, ਪਰ ਨਹੀਂ, ਉਹ ਵੀ ਉਸੇ ਰਾਹ ਤੇ ਨੇ ਜਿਹੜੇ ਰਾਹ ਤੇ ਸੁਖਬੀਰ ਕੇ, ਕੈਪਟਨ ਕੇ, ਬਾਕੀ ਜਿਹੜੇ ਔਨਵਰਡ ਤੁਸੀਂ 1985-86 ਤੋਂ ਲਾ ਲਓ, ਜੋ ਪੰਜਾਬ ਦੇ ਵਿੱਚ ਹਾਲਾਤ ਰਹੇ ਉਸੇ ਹਾਲਾਤ ਦੇ ਉੱਤੇ ਨੇਗੇ। ਕਿਸੇ ਕੈਦੀ ਦੀ ਫਿਰ ਮਾਤੜ ਧਮਾਤੜ ਦਾ ਕੀ ਬਣੂਗਾ, ਮਾੜਾ ਬੰਦਾ ਕੀ ਕਰ ਲੂਗਾ? ਮਾੜੇ ਬੰਦੇ ਦਾ ਤਾਂ ਫਿਰ ਜ਼ੋਰ ਹੀ ਨਹੀਂ। ਜੇ ਏਡੇ ਵੱਡੇ ਜਿਹੜੀ ਪਰਸਨੈਲਿਟੀ ਹੈ, ਜਿਹੜੀ ਸ਼ਖਸੀਅਤ ਹੈ, ਜਿਹਦਾ ਸਿਆਸਤ ਦੇ ਅੰਦਰ, ਜਿਹਦਾ ਮੀਡੀਆ ਦੇ ਵਿੱਚ ਰਸੂਖ ਹੈ, ਜੇ ਉਹ ਨਹੀਂ ਬਖਸ਼ਿਆ ਜਾ ਰਿਹਾ, ਫਿਰ ਤੁਸੀਂ ਤੇ ਮੈਂ ਕਿਹੜੇ ਖੇਤ ਦੀ ਮੂਲੀ ਹਾਂ? ਫਿਰ ਸਾਨੂੰ ਤਾਂ ਇਹ ਚੀਜ਼ ਹੱਥ, ਮੰਨ ਲਓ ਕਿਸੇ ਨੂੰ ਵੀ ਪੁਲਿਸ ਚੁੱਕ ਕੇ ਲੈ ਜਾਂਦੀ ਹੈ ਤਾਂ ਕੁਝ ਵੀ ਕਰ ਸਕਦੀ ਹੈ ਫਿਰ ਪੁਲਿਸ। ਤੇ ਅੱਜ ਕੱਲ੍ਹ ਪੁਲਿਸ ਤੇ ਇਲਜ਼ਾਮ ਵੀ ਲੱਗ ਰਹੇ ਨੇਗੇ। ਬਿਕਰਮ ਮਜੀਠੀਏ ਦੀਆਂ ਕਿਹੋ ਜਿਹੀਆਂ ਵੀਡੀਓ ਦੇਖਣੀਆਂ ਚਾਹੁੰਦੇ ਸੀ, ਵੱਡਾ ਸਵਾਲ ਤਾਂ ਇਹ ਹੈ। ਜੇ ਬਿਕਰਮ ਮਜੀਠੀਏ ਦੀ ਗੱਲ ਮੰਨ ਲਈ ਜਾਏ ਕਿ ਉਹਨਾਂ ਦੀਆਂ ਨਿੱਜੀ ਵੀਡੀਓ ਰਿਕਾਰਡ ਕੀਤੀਆਂ ਗਈਆਂ, ਫੋਟੋਆਂ ਖਿੱਚੀਆਂ ਗਈਆਂ, ਉਹ ਕਹਿੰਦੇ ਕਿ ਬਾਥਰੂਮ ਚੋਂ ਨਿਕਲਦੇ ਦੀਆਂ ਫੋਟੋਆਂ ਖਿੱਚਣੀਆਂ ਜਾਂ ਵੀਡੀਓ ਬਣਾਉਣੀ, ਇਹ ਸਾਰੀਆਂ ਚੀਜ਼ਾਂ ਉਹਨਾਂ ਨੇ ਦੱਸੀਆਂ ਨੇ। ਹੁਣ ਉਹ ਕਿਹੋ ਜਿਹੀਆਂ ਦੇਖਣੀਆਂ ਚਾਹੁੰਦੇ ਸੀ, ਇਹ ਹੁਣ ਸਪਸ਼ਟ ਨਹੀਂ ਹੋ ਰਿਹਾ। ਕੀ ਉਹ ਉਹਨਾਂ ਦਾ ਇਸ ਮਕਸਦ ਕੀ ਸੀ ਜਿਨ੍ਹਾਂ ਨੇ ਵੀ ਇਹ ਕੁਛ ਕੀਤਾ ਬਕੌਲ ਬਿਕਰਮ ਮਜੀਠੀਆ, ਇਹ ਸਵਾਲ ਤੋਂ ਪਰੇ ਆ। ਪਰ ਹੁਣ ਜੇਲ੍ਹ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਤੇ ਸਰਕਾਰ ਇਸ ਮਾਮਲੇ 'ਚ ਕੀ ਜਵਾਬ ਦਾਇਰ ਕਰਦੀ ਹੈ, ਇਹ ਵੇਖਣ ਵਾਲੀ ਗੱਲ ਹੈ। ਪਰ ਕੁੱਲ ਮਿਲਾ ਕੇ ਇਹਦੇ ਵਿੱਚ ਇੱਕ ਚੀਜ਼ ਕਰਕਸ ਨਿਕਲਦਾ ਕਿ ਸਿਸਟਮ ਦੇ ਅੰਦਰ ਚੀਜ਼ਾਂ ਇਕਸੁਰ ਨਹੀਂ ਨੇ, ਨਿਆਂ ਸੰਗਤ ਨਹੀਂ ਹਨ, ਤਰਕ ਸੰਗਤ ਵੀ ਨਹੀਂ, ਨਿਆਂ ਸੰਗਤ ਵੀ ਨਹੀਂ।
ਜਿਹੜੇ ਵੱਡੇ ਲੋਕ ਨੇ, ਜਿਹੜੇ ਸੱਤਾ ਦੇ ਗਲਿਆਰਿਆਂ ਦੇ ਅੰਦਰ ਘੁੰਮਦੇ ਨੇ, ਉਹਨਾਂ ਲਈ ਪੋਜੀਸ਼ਨਾਂ ਹੋਰ ਨੇ, ਉਹਨਾਂ ਲਈ ਕਾਨੂੰਨ ਹੋਰ ਤਰ੍ਹਾਂ ਨਾਲ ਕੰਮ ਕਰਦਾ। ਤੁਹਾਡੇ ਤੇ ਮੇਰੇ ਲਈ, ਮਾਤੜ ਧਮਾਤੜ ਲਈ ਕਾਨੂੰਨ ਜਿਹੜਾ ਉਹ ਹੋਰ ਤਰ੍ਹਾਂ ਨਾਲ ਕੰਮ ਕਰਦਾ ਹੈ। ਬਿਕਰਮ ਮਜੀਠੀਆ ਦੀਆਂ ਐਸੀਆਂ ਕੀ ਕੀ ਦੇਖਣਾ ਚਾਹੁੰਦੇ ਸੀ, ਮੇਰੇ ਤਾਂ ਸਮਝ ਤੋਂ ਬਾਹਰ ਦੀ ਗੱਲ ਹੈ ਕਿ ਐਸਾ ਕੀ ਸੀ। ਪਰ ਇੱਕ ਚੀਜ਼ ਹੈ ਕਿ ਪੰਜਾਬ ਦੇ ਅੰਦਰ ਕਿਹਾ ਜਾਂਦਾ ਕਿ ਲੋਕਾਂ ਇੱਕ ਆਗੂ ਆ ਬਹੁਤ ਵੱਡਾ, ਉਹ ਪੁਲਿਸ ਤੋਂ ਬੰਦਾ ਚੁਕਵਾਉਂਦਾ ਹੈ ਤੇ ਫਿਰ ਉੱਥੇ ਵੀਡੀਓ ਕਾਲ ਦੇ ਰਾਹੀਂ ਇੱਕ ਪਾਸੇ ਪੁਲਿਸ ਵਾਲਾ, ਉੱਥੇ ਪੁਲਿਸ ਵਾਲਾ ਹੁੰਦਾ, ਦੂਜੇ ਪਾਸੇ ਉਹਦੇ ਕੋਲ ਵੀ ਪੁਲਿਸ ਵਾਲਾ ਖੜਾ ਹੁੰਦਾ ਤੇ ਉਹ ਫਿਰ ਵੀਡੀਓ ਦੇਖਦਾ ਹੈ। ਯਾਨੀ ਕਿ ਐਸੀ ਕਿਹੜਾ ਪਲੇਜ਼ਰ ਭਾਲ ਰਹੇ ਹੋ ਤੁਸੀਂ, ਕੀ ਸੰਤੁਸ਼ਟੀ ਮਿਲਣੀ ਹੈ? ਤੁਸੀਂ ਗੱਲ ਕਰਦੇ ਹੋ ਕਾਨੂੰਨ ਦੀ, ਵੈਸੇ ਤਾਂ ਆਮ ਆਦਮੀ ਪਾਰਟੀ ਤੋਂ ਤਾਂ ਇਹ ਆਸ ਰੱਖਣੀ ਹੀ ਜਿਹੜੀ ਆ ਉਹ ਕਾਨੂੰਨ ਦੇ ਹਿਸਾਬ ਨਾਲ ਜਿਹੜਾ ਉਹ ਨੈਤਿਕਤਾ ਦੇ ਹਿਸਾਬ ਨਾਲ ਚੱਲਣ, ਉਹ ਤਾਂ ਤੁਸੀਂ ਸਾਰਿਆਂ ਨੇ ਦੇਖ ਲਿਆ, ਉੱਤੇ ਬਹੁਤੀ ਟਿੱਪਣੀ ਕਰਨ ਦੀ ਲੋੜ ਬਾਕੀ ਨਹੀਂ ਬਚਦੀ। ਖੈਰ, ਬਿਕਰਮ ਮਜੀਠੀਆ ਵਾਲੇ ਮਾਮਲੇ ਦੇ ਵਿੱਚ ਹੁਣ ਅਦਾਲਤ ਨੇ ਤੈਅ ਕਰਨਾ ਹੈ ਕਿ ਉਹ ਰਿਕਾਰਡ ਦੇ ਵਿੱਚ ਕੀ ਹੈ, ਜਿਹੜਾ ਰਿਕਾਰਡ, ਜਿਹੜਾ ਸੀਸੀਟੀਵੀ ਦਾ ਰਿਕਾਰਡ ਹੈ ਉਹਦੇ ਵਿੱਚ ਤੇ ਕੌਣ ਦੇਖ ਰਿਹਾ ਸੀ, ਕਿਹਦੀ ਇਹ ਡਿਮਾਂਡ ਤੇ ਹੋਈਆਂ, ਇਹ ਇੱਕ ਜਾਂਚ ਦਾ ਵਿਸ਼ਾ ਹੈ। ਅਦਾਲਤ ਨੂੰ ਇੱਥੇ ਜਾਂਚ ਕਰਾਉਣੀ ਚਾਹੀਦੀ ਹੈ। ਇਲਜ਼ਾਮ ਬਹੁਤ ਗੰਭੀਰ ਨੇ, ਸਰਕਾਰ ਕੀ ਜਵਾਬ ਦਿੰਦੀ ਹੈ, ਇਹ ਵੇਖਣ ਵਾਲੀ ਗੱਲ ਹੋਵੇਗੀ।